ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਵੀਰ ਦੇ ਕੋਲ ਆਪਾਂ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਇੱਕੋ ਮੱਝ ਤਾਜੀ ਸੂਈ ਆ ਤੇ ਬਾਕੀ ਦੋਵੇਂ ਗੱਭਣਾਂ ਵਾ। ਗੱਭਣਾਂ ਆਪਣੀਆਂ ਪਾਸ ਕਰਕੇ ਤਸੱਲੀ ਕਰਕੇ ਖੜੋ ਤੇ ਸੂਈ ਦੇ ਆਪਣੀ ਦੋ ਟਾਈਮ ਚੁਆਈ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚੁਆਈ ਕਰਾ ਲੇ ਤੇ ਪਾਸ ਕਰਾ ਲੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕਿਰਪਾ ਮਹਾਰਾਜ ਜੀ, ਹੋਰ ਸੁਣਾਓ ਜੀ?
ਹੋਰ ਠੀਕ ਠਾਕ ਜੀ?
ਕਿਰਪਾ ਬਾਬਾ ਦੀਪ ਸਿੰਘ ਦੀ ਜੀ।
ਅੱਜ ਕੱਲ੍ਹ ਕਮਲ ਭਾਜੀ ਘੱਟ ਹੀ ਵੇਖਦੇ ਜ਼ਿਆਦਾ ਡਿਊਟੀ, ਹੁਣ ਥੋੜਾ ਰਾਜਨੀਤੀ 'ਚ ਆ।
ਹਾਂਜੀ, ਉਹ ਤੁਹਾਨੂੰ ਪਤਾ ਹੁਣ ਫਿਰ ਹੋ ਗਿਆ। ਹਾਂਜੀ, ਰਾਜਨੀਤੀ 'ਚ ਆ ਗਿਆ ਨਾ ਹੁਣ।
ਨਾਲੇ ਅੱਜ ਵੈਸੇ ਵੀ ਜਾਂਦੇ ਹੁੰਦੇ ਆ, ਸ਼ਹੀਦਾਂ ਸਾਹਿਬ ਜਾਂਦੇ ਹੁੰਦੇ ਆ।
ਹਾਂਜੀ ਹਾਂਜੀ, ਆਹੋ, ਉੱਥੇ ਦਰਬਾਰ ਸਾਹਿਬ ਜਾਂਦੇ ਆ।
ਹਾਂਜੀ ਹਾਂਜੀ, ਤੇ ਅੱਜ ਸ਼ਨੀਵਾਰ ਆ, ਫਿਰ ਉੱਧਰ ਗਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਫਿਰ ਨਾਮ ਦੱਸ ਦਿਓ।
ਨਾਮ ਕਮਲ ਸਿੰਘ ਜੀ।
ਨਾਮ ਕਮਲ ਭਾਈ ਦਾ ਹੀ ਚੱਲਣਾ ਨਾ?
ਹਾਂਜੀ, ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਨੰਬਰ ਜੀ।
ਠੀਕ ਹੈ, ਠੀਕ ਹੈ। ਤੇ ਪਿੰਡ ਭਗਵਾਨਪੁਰ,
ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਸੌਦਾ ਆਪੇ ਭਾਜੀ ਹੋਣਾ ਨਹੀਂ ਕਰਨਾ ਵਾ ਨਾ, ਕਮਲ ਭਾਜੀ ਨੇ।
ਹਾਂਜੀ ਹਾਂਜੀ ਹਾਂਜੀ, ਕੋਈ ਉਹ ਤੇ ਜਿੱਦਾਂ ਮਰਜ਼ੀ ਕਰ ਲੈਣ ਫੋਨ ਤੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਹਾਂਜੀ, ਪਹਿਲਾਂ ਝੋਟੀ ਆ, ਪਹਿਲਾਂ ਝੋਟੀ ਜੀ।
ਤੇ ਪਹਿਲਾਂ ਕਿਹੜੀ ਝੋਟੀ ਵਿਖਾਈਏ ਫਿਰ? ਅੱਛਾ, ਪਹਿਲਾ ਸੂਆ ਝੋਟੀ ਨੇ ਸੂਣਾ ਹੈ।
ਹਾਂਜੀ, ਟਾਈਮ ਬਸ ਇਹਦੇ ਹਫਤੇ ਦੇ ਵਿੱਚ ਸੂ ਪੈਣਾ ਜੀ।
ਕਿੰਨਾ ਕੁ ਲੈ ਜਾਊਗੀ ਟਾਈਮ? ਹਫ਼ਤਾ ਕੁ ਕਹਿੰਦੇ ਲੈ ਜਾਊਗੀ।
ਹਾਂਜੀ, ਝੋਟੀ ਬਣੀ ਜੇ ਪੂਰੀ। ਆ ਜਾ
ਸੋਹਣੀ ਝੋਟੀ ਆ, ਛੋਟੇ ਸਿੰਗ ਦੀ ਝੋਟੀ ਆ, ਚੰਗੀ ਭਰਨ ਦੀ ਥੱਲੇ। ਸੂਆ ਇਹਨੇ ਪਹਿਲਾਂ ਹੀ ਸੂਣਾ ਵਾ।
ਜਾ,
ਥੋੜਾ ਡਰਦੀ ਆ ਸਾਡੇ ਕੋਲੋਂ,
ਘਰੋਂ ਨਹੀਂ ਕਹਿੰਦੇ ਗੱਡੀ ਬਾਹਰ ਤੇ
ਕਈ ਵਾਰੀ ਘਰਾਂ 'ਚ ਪਸ਼ੂ ਬਾਹਰ ਕੱਢੇ ਨਹੀਂ ਹੁੰਦੇ ਤੇ ਉਹ ਫਿਰ ਬਾਹਰਲੇ ਬੰਦੇ ਤੋਂ ਡਰ ਜਾਂਦੀਆਂ। ਕਈ ਵਾਰੀ ਪਸ਼ੂ ਨੂੰ ਡਾਕਟਰ ਦਾ ਭੁਲੇਖਾ ਵੀ ਪੈ ਜਾਂਦਾ ਹੈ।
ਹਰ
ਬਾਕੀ ਥਣ ਚੰਗਾ ਲੱਗਾ ਉਤਰਾ ਇਹਦੇ ਕੋਲ।
ਬਹੁਤ ਪੋਲੀ ਜੇ, ਧਾਰ ਧੂਰ ਬਹੁਤ ਪਗੜ ਵੇਖਿਆ ਜੀ।
ਠੀਕ ਹੈ, ਥਣ ਚੰਗਾ ਹੈ।
ਹਾਂਜੀ
ਥਣਾ ਥਣ ਤੇ ਹੁਣ ਤੋਂ ਹੀ ਹੱਥ 'ਚ ਆਉਣ ਵਾਲਾ ਵਾ।
ਹਾਂਜੀ, ਬਾਹਰ ਡਰਨ ਕਰਕੇ ਉਦਾਂ ਪਾਸ ਕੀਤੀ ਝੋਟੀ, ਕੋਈ ਹਿਲਦੀ ਨਹੀਂ ਹੈਗੀ।
ਤੇ ਬਾਕੀ ਆਹ ਦੇਖ ਸਕਦੇ। ਅੱਛਾ ਅੱਛਾ, ਉੱਦਾਂ ਮਤਲਬ ਪਾਸ ਪੂਸ ਵਧੀਆ ਕੀਤੀ ਹੈ।
ਹਾਂ, ਬਹੁਤ ਵਧੀਆ ਠੰਡੀ ਝੋਟੀ ਆ। ਪਾਸ ਬੜੀ ਬੜੀ ਮੋਟੀ ਧਾਰ ਹੁੰਦੀ ਹੈ।
ਤੇ ਕਿੰਨਾ ਕੁ ਤੇਰਾ ਦੁੱਧ ਕੱਢੀ ਜਾਊਗੀ ਆ?
ਦੁੱਧ ਭਾਜੀ ਇਹ ਸੇਵਾ ਦੇ ਸਿਰ ਤੇ ਦਸ ਲੀਟਰ ਆਰਾਮ ਨਾਲ ਕੱਢੀ ਜਾਊਗੀ, ਤੇ ਸੇਵਾ ਉਦੋਂ ਗਿਆਰਾਂ ਬਾਰਾਂ ਵੀ ਕਰ ਸਕਦੀ ਆ।
ਤੇ ਕਿ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਵੇਖ ਲਓ ਤੁਸੀਂ, ਸਿਆਣੇ ਹੀ ਜੇ, ਜਾਇਜ਼ ਹੀ ਕਰੀਏ।
ਜਾਇਜ਼ ਜਿਹਾ ਕਰੀਏ ਫਿਰ, ਜਾਇਜ਼ ਜਿਹੀ ਗੱਲ ਕਰੀਏ ਫਿਰ।
ਮੁੱਲ ਤਾਂ ਪਝੱਤਰ ਹਜ਼ਾਰ ਜੇ, ਬਹੱਤਰ ਹਜ਼ਾਰ ਜ਼ਮਾਨਤਨ ਕਰ ਲਾਂਗੇ।
ਅੱਛਾ ਅੱਛਾ, ਬਹੱਤਰ ਚ ਮਾਨਤਾਨ ਕਰ ਦੋਗੇ।
ਹਾਂਜੀ, ਹਾਂ,
ਬਾਕੀ ਚਲੋ ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਹੋ ਜਾਊਗਾ। ਬਾਕੀ ਇਹ ਆ ਵੀ ਛੋਟੇ ਸਿੰਗ ਦੀ ਝੋਟੀ ਆ, ਸੋਹਣੀ ਝੋਟੀ ਆ, ਫੱਬਦੀ ਆ।
ਕਾਲੀ ਮੋਹਰਾ ਨਸਲ ਦੀ ਬਿਲਕੁਲ। ਹਾਂਜੀ
ਤੇ ਹਵਾਨਾ ਗਾਂ ਨੂੰ ਵੀ ਚੰਗਾ ਭਰਨ ਦੀ ਆ ਤੇ ਹਵਾਨਾ ਪਛਾਣ ਨੂੰ ਵੀ ਚੰਗਾ ਭਰਨ ਦੀ ਆ। ਥੋੜਾ ਡਰਦੀ ਆ ਸਾਡੇ ਕੋਲੋਂ। ਤੇ ਹੁਣ ਇੱਕ ਆ ਤਾਜੀ ਸੂਈ ਜੇ?
ਹਾਂਜੀ, ਇਹ ਤਾਂ ਕੱਲ ਦੀ ਸੂਈ ਜੇ।
ਅੱਛਾ, ਬੱਚਾ ਇਹਦਾ?
ਆਓ ਇਹਦੇ ਮਗਰ ਕੱਟੀ ਜੀ।
ਠੀਕ ਹੈ। ਤੇ ਆ ਬੂਰੀਆਂ ਦਾ ਜੋੜਾ ਘਰੇ ਰੱਖਿਆ ਜੇ?
ਹਾਂਜੀ, ਇਹ ਘਰੇ ਰੱਖਿਆ ਜੇ ਆ ਮੇਰੇ ਚੇਟਾ ਤੋਂ ਕਿਹੜੀ ਪੂਰੀਆਂ ਬੰਦੀਆਂ।
ਆਹ ਇੱਕ ਆਹ ਨੀਲੀ ਬੂਰੀ ਘਰੇ ਰੱਖੀ।
ਤਾਜੀ ਸੂਈ ਆ ਵੀ ਆ ਘਰੇ ਰੱਖੀਆਂ ਵਾ, ਇਹਦੀ ਕੱਟੀ ਆ। ਤੇ ਆਹ ਵੇਖੋ ਤਾਜੀ ਸੂਈ ਆ ਤੇ ਇਹਦੇ ਮਗਰ ਵੀ ਕੱਟੀ ਬੜੀ ਪਿਆਰੀ ਆ, ਨੀਲੀ ਬੂਰੀ ਮਗਰ ਕੱਟੀ ਆਈ ਆ। ਤੇ ਪਰ ਉਹ ਜਿਹੜੀ ਮੱਝ ਦਾ ਬੱਚਾ ਵਾ ਜਿਹੜੀ ਵੇਚਣ ਵਾਲੀ ਆ, ਉਹਦੇ ਮਗਰ ਆ ਕੱਟੀ ਆ ਵੀ ਤਾਜ਼ਾ ਹੀ ਬੱਚਾ ਆ।
ਹਾਂਜੀ, ਇਹ ਕੱਲ ਦੀ ਸੂਈ ਹੈ। ਹਾਂਜੀ,
ਤੇ ਆ ਸ਼ੌਂਕ ਨਾਲ ਘਰੇ ਬੂਰੀਆਂ ਦਾ ਜੋੜਾ ਰੱਖਿਆ ਆ ਤੇ ਮਗਰ ਹੁਣ ਕੱਟੀ ਵੀ ਨੀਲੀ ਬੂਰੀ ਦੀ ਬੜੀ ਸੋਹਣੀ ਆ। ਤੇ ਆ ਮੱਝ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਭਾਜੀ ਦਸ ਹਜ਼ਾਰ ਲੀਟਰ ਦੁੱਧ ਚਵਾਈ ਜਾਊਗੀ ਆਰਾਮ ਨਾਲ, ਦਸ ਲੀਟਰ।
ਅੱਛਾ
ਹਾਂਜੀ, ਬੋਲਾ ਹੈ ਹੁਣ ਪੰਜ ਛੇ ਕਿਲੋ ਬੋਲਾ ਹੈਗਾ ਜੀ, ਕੱਲ ਦੀ ਸੂਈ ਹੈ ਬਿਲਕੁਲ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਲੈ ਜਾਓ ਜੀ।
ਬਹੁਤ ਚਵਾਈ ਚੂਈ ਲੱਗੀ, ਥਣ ਬਹੁਤ ਸਾਫ਼ ਲੱਗਾ ਜੀ ਇਹਨੂੰ।
ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਭਾਜੀ ਪੈਂਹਠ ਹਜ਼ਾਰ ਰੁਪਏ ਜੀ।
ਪੈਂਹਠ ਹਜ਼ਾਰ ਆ।
ਹਾਂਜੀ, ਇਹ ਬਾਹਠ ਹਜ਼ਾਰ ਦੇ ਦਾਂਗੇ।
ਇਹ ਕਿੰਨੇ ਦੀ ਦੇਣੀ ਜੀ? ਅਸਮ ਬਾਹਠ ਹਜ਼ਾਰ ਦੀ। ਬਾਕੀ ਅੱਛਾ ਇਕਾਹਠ ਦੀ ਦੇ ਦਿਓ, ਆਪੇ ਮੌਕੇ ਤੇ ਹੋ ਜਾਊਗਾ, ਮਾਨਤਾਨ ਹੋ ਜਾਊਗਾ।
ਹਾਂਜੀ, ਕਾਰਡ ਦੀ ਦੇ ਦਾਂਗੇ। ਹਾਂ, ਕਾਰਡ 'ਚ ਛੋਟ ਛੂਟ ਕਰ ਦਾਂਗੇ। ਹਾਂਜੀ, ਮੌਕੇ ਤੇ ਹੋ ਜਾਊਗਾ।
ਕੋਈ ਵੀਰ ਫੋਨ ਲਾ ਲੇ, ਆਪੇ ਕਮਲ ਵੀਰ ਨਾਲ ਸੌਦਾ ਕਰ ਲੇ, ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ,
ਤੇ ਥਾਣੇ ਦੇ ਆਹ ਦੇਖ ਸਕਦੇ ਜੀ ਲਾਗੇ ਤੋਂ।
ਝੋਟੀ ਸਾਫ਼ ਸੋਹਣੀ ਆ, ਅਜੇ ਲੱਪਾ ਲੁੱਪਾ ਨੀ ਚੁੱਕਿਆ ਝੋਟੀ ਨੇ।
ਠੀਕ ਹੈ ਜੀ।
ਹਾਂਜੀ
ਤੇ ਹੁਣ ਗਾਂ ਰਹਿ ਗਈ ਇੱਕ, ਉਹ ਵੀ ਦਿਖਾ ਦਈਏ।
ਹਾਂਜੀ, ਗਾਂ ਰਹਿ ਗਈ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਭਾਜੀ ਦੁੱਧ ਤੇਰਾਂ ਚੌਦਾਂ ਲੀਟਰ ਕਰਦੀ ਜੀ, ਪਹਿਲੇ ਸੂਆ ਕੱਢਿਆ ਜੀ।
ਅੱਛਾ,
ਹਾਂਜੀ, ਤਿਆਰ ਕਰਦੇ ਵੱਧ ਕੱਢਣਾ ਚਾਹੀਦਾ, ਦੂਜਾ ਸੂਆ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਐਰਕੀ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਐਰਕਾ ਪੰਦਰਾਂ ਸੋਲਾਂ ਪਲੱਸ ਕੱਢੂਗੀ, ਆਰਾਮ ਨਾਲ ਕੱਢੂਗੀ।
ਅੱਛਾ, ਪੰਦਰਾਂ ਸੋਲਾਂ ਦੇ ਲਾਗੇ ਜਿਹੜਾ ਦੁੱਧ।
ਹਾਂਜੀ, ਚੁਆਈ ਚੂਈ ਬਹੁਤ ਚੰਗੀ ਲੱਗੀ ਜੀ,
ਅਜੇ ਵੀ ਕੋਈ ਹਫ਼ਤਾ ਦਸ ਦਿਨ ਲੈ ਜਾਊਗੀ, ਹਫ਼ਤੇ ਦੇ ਲਾਗੇ ਬੰਨੇ।
ਬਹੁਤ ਠੰਡੀ ਠੰਡੀ ਵੈੜ ਜੇ, ਕੋਈ ਗੱਲ ਹੀ ਕੋਈ ਨੀ, ਜਿੱਦਾਂ ਮਰਜ਼ੀ ਇੱਥੇ ਮਰਜ਼ੀ ਬਹਿ ਜਾਓ।
ਠੀਕ ਆ, ਚਲੋ ਆਜੋ ਲੈ ਆਓ।
ਹਾਂਜੀ,
ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਇਹਦਾ ਬਵੰਜਾ ਹਜ਼ਾਰ ਜੀ, ਪੰਜਾਹ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ ਅੱਛਾ, ਪੰਜਾਹ ਚੋਂ ਕਰ ਦੋਗੇ ਮਾਨਤਾਨ।
ਹਾਂਜੀ, ਛੋਟ ਛੂਟ ਕਰ ਦਾਂਗੇ।
ਬਾਕੀ ਚਲੋ ਕੋਈ ਫੋਨ ਲਾਊਗਾ ਤਾਂ ਆਪੇ ਮੌਕੇ ਤੇ ਸੌਦਾ ਹੋ ਜਾਊਗਾ, ਹਨਾ।
ਹਾਂਜੀ, ਬਹੁਤ ਠੰਡੀ ਠੰਡੀ ਵੈੜ ਹੈ, ਕੋਈ ਗਰੰਟੀ ਹੈ ਪੂਰੀ ਥਣਾਂ ਦੀ ਪਿੱਛੇ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਇੱਥੇ ਆਓ, ਆਪਣੀ ਸਮਝ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।